ਬਾਦਲ ਦੇ ਵੱਲੋਂ ਜਿੰਨੇ ਵੀ ਲੀਡਰ ਪਾਰਟੀ ਦੇ ਵਿੱਚੋਂ ਬਾਹਰ ਕੱਢੇ ਗਏ ਸੀ, ਉਹਨਾਂ ਨੇ ਕਦੇ ਵੀ ਪਾਰਟੀ ਨੂੰ ਛੱਡਿਆ ਨਹੀਂ ਸੀ। ਉਹ ਵਿਚਕਾਰ ਤੌਰ ਤੇ ਸੁਖਬੀਰ ਬਾਦਲ ਦਾ ਵਿਰੋਧ ਕਰ ਰਹੇ ਸੀ ਤੇ ਪ੍ਰਧਾਨ ਬਦਲਣ ਦੀ ਗੱਲ ਕਰ ਰਹੇ ਸੀ, ਕਿਉਂਕਿ ਜੋ ਵੀ ਪਾਰਟੀ ਤੋਂ ਗਲਤੀਆਂ ਹੋਈਆਂ ਹਨ ਉਹਨਾਂ ਨੂੰ ਮੰਨਣਾ ਚਾਹੀਦਾ ਸੀ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਮੋਹ ਭੰਗ ਹੋਇਆ। ਅਸੀਂ ਸਾਰੇ ਲੀਡਰ ਇਹੀ ਚਾਹੁੰਦੇ ਹਾਂ ਕਿ ਜੋ ਪੰਥਕ ਤੌਰ ਤੇ, ਆਮ ਲੋਕਾਂ ਦੇ ਤੌਰ ਤੇ ਸਭ ਵੱਲੋਂ ਮਨਜ਼ੂਰ ਲੀਡਰ ਨੂੰ ਹੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੀਦਾ ਹੈ। ਪਾਰਟੀ ਦੇ ਜਿਹੜੇ ਵੀ ਟਕਸਾਲੀ ਆਗੂ ਅਕਾਲੀ ਦਲ ਤੋਂ ਬਾਹਰ ਕੀਤੇ ਗਏ ਸੀ, ਉਹ ਇਹੀ ਕਹਿ ਰਹੇ ਸੀ ਕਿ ਸੁਖਬੀਰ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਲੋਕਾਂ ਨੂੰ ਉਹ ਮਨਜ਼ੂਰ ਨਹੀਂ ਹਨ। ਹੁਣ ਵੀ ਨਵਾਂ ਪ੍ਰਧਾਨ ਉਹੀ ਬਣੇ ਜੋ ਪੰਥਕ ਤੌਰ ਤੇ ਅਤੇ ਜਨਤਕ ਤੌਰ ਤੇ ਸਭ ਨੂੰ ਮਨਜ਼ੂਰ ਹੋਵੇ।
ਦੇਖੋ, ਪਹਿਲਾਂ ਤਾਂ ਮੈਂ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਹੈ ਉਹਦਾ ਸਵਾਗਤ ਕਰਦਾ। ਚਲੋ ਭਾਵੇਂ ਲੇਟ ਜ਼ਰੂਰ ਹੋ ਗਿਆ, ਪਰ ਅਸਤੀਫਾ ਦਿੱਤਾ ਹੈ, ਸ਼ਾਇਦ ਹੁਣ ਵੀ ਅਕਾਲੀ ਦਲ ਦੇ ਰਿਵਾਈਵਲ ਵਾਸਤੇ, ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਕੋਈ ਇਹਦੇ ਵਿੱਚੋਂ ਫਾਇਦਾ ਨਿਕਲੇਗਾ। ਤੇ ਦੂਸਰਾ ਮੈਂ ਇਹ ਵੀ ਮਹਿਸੂਸ ਕਰਦਾ ਵੀ ਜੇ ਉਹਨਾਂ ਨੇ ਵਾਕਈ ਸੱਚੇ ਮਨੋਂ ਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਤਾਂ ਫਿਰ ਪਰਮਾਤਮਾ ਮਿਹਰ ਕਰੂਗਾ, ਪਾਰਟੀ ਬੜੀ ਤਕੜੀ ਹੋ ਕੇ ਨਿਕਲੂਗੀ। ਹਾਂ, ਜੇ ਕਿਤੇ ਉਹਨਾਂ ਨੇ ਕੋਈ ਆਪਦਾ ਸਿਰਫ ਪੱਖ ਬਚਾਉਣ ਲਈ ਜਾਂ ਆਪਦੇ ਆਪ ਨੂੰ ਸ਼ੀਲਡ ਕਰਨ ਵਾਸਤੇ ਜਾਂ ਕਿ ਕੁਝ ਸਮੇਂ ਲਈ ਜਿਹੜਾ ਹੈ ਲੋਕਾਂ ਨੂੰ ਭੁਲੇਖਾ ਪਾਉਣ ਲਈ ਜੇ ਕੀਤਾ, ਤਾਂ ਫਿਰ ਸ਼ਾਇਦ ਜਿਹੇ ਜਿਹੇ ਰਿਜ਼ਲਟ ਉਹ ਚਾਹੁੰਦੇ ਸ਼ਾਇਦ ਹੋ ਸਕਦਾ ਨਾ ਆਉਣ ਉਹ ਜਿਹੇ।
ਕੀ ਸਮਝਦੇ ਕਿ ਹੁਣ ਪਾਰਟੀ ਦੇ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ, ਕਿ ਕੌਣ ਹੋ ਸਕਦਾ ਜੋ ਪਾਰਟੀ ਨੂੰ ਮਜ਼ਬੂਤੀ ਦੇ ਨਾਲ, ਕਿਉਂਕਿ ਗ੍ਰਾਫ ਜਿਹੜਾ ਪਾਰਟੀ ਦਾ ਬਹੁਤ ਡਾਊਨ ਹੋ ਚੁੱਕਿਆ, ਕੌਣ ਹੈ ਜੋ ਇੰਨੀ ਮਜ਼ਬੂਤੀ ਦੇ ਨਾਲ ਉੱਪਰ ਲੈ ਕੇ ਜਾਵੇ?
ਦੇਖੋ, ਲੋਕਾਂ ਦੇ ਵਰਕਰ ਜਿਹੜੇ ਨੇ, ਇਹ ਫੈਸਲਾ ਵਰਕਰ ਕਰਨ, ਪੰਜਾਬ ਦੇ ਲੋਕ ਕਰਨ। ਲੀਡਰ ਦੇ ਫੇਰ ਵੀ ਸਾਡੇ ਕਿਸੇ ਨਾ ਕਿਸੇ ਦੇ ਕੋਈ ਨਾ ਕੋਈ ਆਪਦੇ ਪਰਸਨਲ ਏਜੰਡੇ ਹੁੰਦੇ, ਪਰਸਨਲ ਇੰਟਰਸਟ ਹੁੰਦੇ। ਹੋ ਸਕਦਾ ਮੈਂ ਕਿਸੇ ਨੂੰ ਜ਼ਿਆਦਾ ਪਸੰਦ ਕਰਦਾ ਵਾਂ, ਕਿਸੇ ਦਾ ਮੇਰੇ ਮਨ 'ਚ ਕਿਸੇ ਪ੍ਰਤੀ ਰੋਸ ਹੋਵੇ, ਨਾਰਾਜ਼ਗੀ ਹੋਵੇ। ਸੋ ਇਸ ਲਈ ਮੇਰਾ ਕੀਤਾ ਫੈਸਲਾ ਸ਼ਾਇਦ ਓਨਾ ਸਹੀ ਨਾ ਹੋਵੇ ਜੋ ਸਾਡੇ ਥੱਲੋਂ ਵਰਕਰ ਜਿਹੜੇ ਡੈਲੀਗੇਟ ਨੇ ਜਾਂ ਥੱਲੋਂ ਚੁਣ ਕੇ ਜਿਹੜੇ ਲੋਕ ਆਉਣਗੇ, ਉਹ ਸਹੀ ਫੈਸਲਾ ਕਰ ਸਕਦੇ ਨੇ। ਮੈਂ ਪਰ ਇੱਕ ਮੰਨਦਾ ਵੀ ਐਸੀ ਕੋਈ ਸ਼ਖਸੀਅਤ ਹੋਵੇ ਜਿਹਦੇ ਤੇ ਕੋਈ ਕਿੰਤੂ ਪਰੰਤੂ ਨਾ ਹੋਵੇ, ਕੋਈ ਸਮੁੱਚੇ ਤੌਰ ਤੇ ਪੰਥ ਉਹਦੀ ਅਗਵਾਈ ਕਬੂਲਦਾ ਹੋਵੇ, ਚੰਗੀ ਸ਼ਖਸੀਅਤ ਹੋਵੇ, ਪ੍ਰਵਾਨਿਤ ਹੋਵੇ। ਐਸੀ ਕੋਈ ਸ਼ਖਸੀਅਤ ਜਿਹੜੀ ਲੱਭਦੀ ਹੈ, ਚਾਹੇ ਕੋਈ ਸਿਆਸੀ ਹੈ ਚਾਹੇ ਧਾਰਮਿਕ ਹੈ, ਕਿਸੇ ਵੀ ਖੇਤਰ ਦੀ ਹੋਵੇ, ਜੇ ਕੋਈ ਅਗਵਾਈ ਕਰਨ ਨੂੰ ਅਕਾਲੀ ਦਲ ਦੀ ਤਿਆਰ ਹੁੰਦੀ ਹੈ ਜਾਂ ਕਰਦੀ ਹੈ ਤਾਂ ਉਹਦਾ ਅਕਾਲੀ ਦਲ ਨੂੰ ਬਹੁਤ ਫਾਇਦਾ ਵੀ ਹੋਏਗਾ ਤੇ ਬੜੇ ਥੋੜੇ ਸਮੇਂ ਵਿੱਚ।